ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਆਉਂਦੇ 72 ਘੰਟਿਆਂ ਦੇ ਪੰਜਾਬ ਦੇ ਮੌਸਮ ਦੀ, ਯਾਨੀ ਕਿ ਅਗਲੇ 3 ਦਿਨਾਂ ਦੇ ਵਿੱਚ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ, ਇਹ ਅੰਕੜੇ ਤੁਹਾਡੇ ਨਾਲ ਸਾਂਝੇ ਕਰਾਂਗੇ। ਮੌਸਮ ਵਿਭਾਗ ਦੀ ਤਾਜ਼ਾ ਅਪਡੇਟ ਵੀ ਤੁਹਾਨੂੰ ਦੇਵਾਂਗੇ। ਇਸ ਵੇਲੇ ਦੀਆਂ ਜੋ ਲਾਈਵ ਤੇ ਤਾਜ਼ਾ ਸੈਟੇਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰੀਏ ਤਾਂ ਮੌਸਮ ਪੰਜਾਬ ਦਾ ਇਸ ਵੇਲੇ ਸਾਫ਼ ਹੀ ਬਣਿਆ ਹੋਇਆ। ਜੇਕਰ ਗੱਲ ਟੈਂਪਰੇਚਰ ਦੀ ਕਰੀਏ, ਮੌਸਮ ਦੀ ਕਰੀਏ, ਉਸ ਤੋਂ ਪਹਿਲਾਂ ਟੈਂਪਰੇਚਰ ਦੀ ਗੱਲ ਕਰ ਲੈਂਦੇ ਹਾਂ। 30.6 ਡਿਗਰੀ ਦੇ ਨਾਲ ਬਠਿੰਡਾ ਏਅਰਪੋਰਟ ਸਭ ਤੋਂ ਗਰਮ ਖੇਤਰ ਦਰਜ ਹੋਇਆ ਬੀਤੇ 24 ਘੰਟਿਆਂ ਦੇ ਵਿੱਚ। ਬਹੁਤੇ ਜ਼ਿਲ੍ਹਿਆਂ ਦੇ ਵਿੱਚ ਟੈਂਪਰੇਚਰ ਜਿਹੜੇ 25 ਤੋਂ ਲੈ ਕੇ 27 ਦੇ ਵਿਚਕਾਰ ਚੱਲਦੇ ਹੋਏ ਨੇ। ਇੱਥੋਂ ਇਹ ਸਾਬਿਤ ਹੁੰਦਾ ਹੈ ਕਿ ਜਿਹੜੀ ਠੰਡਕ ਹੈ, ਠੰਡੇ ਦਿਨ ਪੰਜਾਬ ਦੇ ਬਹੁਤੇ ਸ਼ਹਿਰਾਂ ਦੇ ਵਿੱਚ ਬਰਕਰਾਰ ਨੇ। ਹਰਿਆਣਾ ਦੀ ਗੱਲ ਕਰੀਏ, ਆਪਣੇ 28.4 ਡਿਗਰੀ ਦੇ ਨਾਲ ਪਲਵਲ ਖੇਤਰ ਸਭ ਤੋਂ ਗਰਮ ਦਰਜ ਹੋਇਆ ਅਤੇ ਉੱਥੇ ਵੀ 26, 27, 28 ਦੇ ਬਹੁਤੇ ਖੇਤਰਾਂ ਦੇ ਵਿੱਚ ਟੈਂਪਰੇਚਰ ਹੈ ਜਿਹੜੇ ਚੱਲਦੇ ਹੋਏ ਨੇ। ਅਗਲੇ 72 ਘੰਟੇ ਵੱਡੇ ਮੀਂਹ ਦੇ, ਯਾਨੀ ਕਿ ਭਾਰੀ ਮੀਂਹ ਝੱਖੜ ਦੇ ਕੋਈ ਅਸਾਰ ਨਹੀਂ ਹੈ। ਮੌਸਮ ਖੁਸ਼ਕ ਹੀ ਰਹੇਗਾ ਮੁੱਖ ਤੌਰ 'ਤੇ ਅਤੇ ਉੱਤਰ ਪੱਛਮ ਦੀਆਂ ਹਵਾਵਾਂ ਠੰਡੀਆਂ ਖੁਸ਼ਕ ਆਪਣੇ ਰਵਾਨਗੀ 'ਤੇ ਚੱਲਦੀਆਂ ਰਹਿਣਗੀਆਂ। ਵੱਡੇ ਮੀਂਹ ਦੇ ਫਿਲਹਾਲ ਅਗਲੇ 3 ਦਿਨ ਤੱਕ ਤਾਂ ਕੋਈ ਅਸਾਰ ਨਹੀਂ ਹੈ। ਜਿਹੜਾ ਇੱਕ ਫੋਕੀ ਜਿਹੜਾ ਬੱਦਲਵਾਈ ਵਾਲਾ ਸਿਸਟਮ ਗੁਜ਼ਰ ਰਿਹਾ ਸੀ ਪਿਛਲੇ 2-3 ਦਿਨਾਂ ਤੋਂ, ਉਹ ਵੀ ਹੁਣ ਅੱਗੇ ਕੂਚ ਕਰ ਚੁੱਕਾ ਹੈ। ਹੁਣ ਤੁਸੀਂ ਦੇਖ ਸਕਦੇ ਆ ਕਿ ਨੇੜੇ ਲਾਗੇ ਛਾਗੇ ਵੀ ਕਿਤੇ ਪੰਜਾਬ ਦੇ ਬੱਦਲਵਾਈ ਵਾਲਾ ਕੋਈ ਸਿਸਟਮ ਨਹੀਂ ਹੈ। ਸੋ ਅੱਜ ਮੌਸਮ ਮੁੱਖ ਤੌਰ 'ਤੇ ਸਾਫ਼ ਹੀ ਰਹਿੰਦਾ ਜਾਪ ਰਿਹਾ। ਜੋ ਇੱਕ ਨਜ਼ਰ ਆਪਾਂ ਤਾਜ਼ਾ ਅਪਡੇਟ 'ਤੇ ਲਾਵਾਂਗੇ ਜੋ ਅੱਜ ਜਾਰੀ ਕੀਤੀ ਹੈ ਭਾਰਤੀ ਮੌਸਮ ਵਿਭਾਗ ਨੇ। 20 ਨਵੰਬਰ ਦਾ ਤਰੀਕ ਇੱਥੇ ਪਈ ਹੋਈ ਹੈ। ਪੰਜਾਬ ਦੇ ਲਈ ਵਾਰਨਿੰਗ ਹੈ 20 ਤੋਂ ਲੈ ਕੇ 23, 24, 25 ਤਰੀਕ ਤੱਕ। ਨੋ ਵਾਰਨਿੰਗ ਇੱਥੇ ਲਿਖਿਆ ਹੋਇਆ, ਯਾਨੀ ਕਿ ਮੀਂਹ ਵਾਲਾ ਕੋਈ ਸਿਸਟਮ ਨੇੜੇ ਤੇੜੇ ਨਹੀਂ ਅਤੇ ਕੋਈ ਅਲਰਟ ਨਹੀਂ, ਕੋਈ ਚੇਤਾਵਨੀ ਨਹੀਂ। ਹਾਲਾਂਕਿ ਸਿਹਤ ਵਾਲੇ ਪੱਖੋਂ ਸਿਹਤ ਵਿਭਾਗ ਨੇ ਜਿਹੜੀ ਆ ਠੰਡ ਨੂੰ ਲੈ ਕੇ ਅਤੇ ਪ੍ਰਦੂਸ਼ਣ ਨੂੰ ਲੈ ਕੇ, ਖਾਸ ਕਰ ਹਵਾ ਪ੍ਰਦੂਸ਼ਣ ਨੂੰ ਲੈ ਕੇ ਚੇਤਾਵਨੀ ਐਡਵਾਈਜ਼ਰੀ ਜਾਰੀ ਕੀਤੀ ਹੋਈ ਹੈ। ਸੋ ਆਪਾਂ ਇਹਨਾਂ ਹਵਾ ਪ੍ਰਦੂਸ਼ਣ ਤੋਂ, ਠੰਡ ਤੋਂ ਜਿਹੜਾ ਬਚ ਕੇ ਰਹੀਏ ਅਤੇ ਬਾਕੀ ਮੀਂਹ ਵਾਲੇ ਪੱਖ ਤੋਂ ਭਾਰੀ ਮੀਂਹ ਝੱਖੜ ਦੇ ਫਿਲਹਾਲ ਕੋਈ ਅਲਰਟ ਨਹੀਂ ਹੈ। ਧੰਨਵਾਦ।